ਸ਼੍ਰੀ ਅਕਾਲ ਦੋਸਤੋ, ਪੰਜਾਬ ਦੀ ਸਰਕਾਰ ਕਿਸਾਨਾਂ ਦੀ ਵੈਰੀ ਬਣ ਚੁੱਕੀ ਹੈ। ਧੜਾ ਧੜ ਕਿਸਾਨ ਆਗੂਆਂ ਨੂੰ ਰਾਤ 2 ਵਜੇ, 3 ਵਜੇ ਚੱਕਿਆ ਜਾ ਰਿਹਾ ਹੈ। ਪੰਜਾਬ ਕਿਸਾਨ ਸਭਾ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ ਹੈ ਔਰ ਪਤਾ ਨਹੀਂ ਭਗਵੰਤ ਮਾਨ ਦੇ ਵਿੱਚ ਕਿਹਦੀ ਰੂਹ ਆ ਗਈ ਏ, ਔਰੰਗਜ਼ੇਬ ਦੀ ਰੂਹ ਆ ਗਈ ਏ, ਅਬਦਾਲੀ ਦੀ ਰੂਹ ਆ ਗਈ ਏ, ਇਹ ਨਹੀਂ ਪਤਾ ਹੁਣ ਕਿ ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ, ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚੋਂ ਨਿਕਲੀ ਪਾਰਟੀ, ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ, ਜਿਹੜਾ ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਨੂੰ ਜੈਨ ਡੋਰੀਆਂ ਦਾ ਪਤਾ ਹੈ ਵੀ ਕਿਵੇਂ ਬਦਲਣੀਆਂ ਨੇ, ਮੈਂ 40-40 ਫੁੱਟ ਖੂਹਾਂ ਦੇ ਵਿੱਚ ਵੜਦਾ ਰਿਹਾ, ਅੱਜ ਉਹਨਾਂ ਕਿਸਾਨਾਂ ਦੇ ਨਾਲ ਹੀ ਇਹ ਧੱਕਾਸ਼ਾਹੀ ਕਰ ਰਿਹਾ ਹੈ। ਔਰ ਕੱਲ ਸਾਡੇ ਜਿਵੇਂ ਸੰਯੁਕਤ ਮੋਰਚੇ ਦੇ ਵੱਡੇ ਆਗੂਆਂ ਨੂੰ ਇਹਨੇ ਉੱਥੇ ਬੁਲਾ ਕੇ ਬੇਇੱਜ਼ਤ ਕੀਤਾ, ਧਮਕਾਇਆ। ਇਸ ਗੱਲ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਚੇਤਾਵਨੀ ਦਿੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਾਂ ਤਾਂ ਇਸ ਗੱਲ ਤੇ ਮਾਫੀ ਮੰਗੇ, ਨਹੀਂ ਤਾਂ ਇਹਨਾਂ ਦੇ ਆਗੂਆਂ ਦਾ ਜਿਹੜੇ 92 ਚੁਣੇ ਹੋਏ ਨੇ, ਇਹਨਾਂ ਦਾ ਪੰਜਾਬ ਦੇ ਵਿੱਚ ਵੜਨਾ ਅਸੀਂ ਨਾ ਦੁੱਭਰ ਕਰ ਦਿਆਂਗੇ। ਔਰ ਇਹ ਗੱਲ ਤਾਂ ਭਗਵੰਤ ਮਾਨ ਸਾਹਿਬ ਜੋ ਤੁਸੀਂ ਕੀਤੀ ਹੈ ਨਾ, ਇਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਦੇ ਨਾਲ ਦਿੱਲੀ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਹੈ, ਅਮਿਤ ਸ਼ਾਹ ਤੇ ਮੋਦੀ ਉਹਨਾਂ ਵੀ ਨਹੀਂ ਕੀਤੀ, ਵੀ ਘਰ ਬੁਲਾ ਕੇ ਧਮਕਾਇਆ ਉਹਨਾਂ ਵੀ ਨਹੀਂ, ਐਡੀ ਜੁਰਤ ਉਹਨਾਂ ਵੀ ਨਹੀਂ ਕੀਤੀ। ਰੋਕਿਆ, ਅਟਕਲਾਂ ਜ਼ਰੂਰ ਲਾਈਆਂ ਉਹਨਾਂ, ਪਰ ਘਰ ਬੁਲਾ ਕੇ ਧਮਕਾਇਆ ਨਹੀਂ ਜੋ ਤੁਸੀਂ ਕੱਲ ਧਮਕਾਇਆ ਹੈ। ਇਹਦਾ ਜਵਾਬ ਜ਼ਰੂਰ ਦੇਣਗੇ ਪੰਜਾਬ ਦੇ ਲੋਕ। ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ ਔਰ ਤੁਸੀਂ ਪੰਜਾਬ ਦੇ ਉੱਤੇ ਨਿਉਂਦਾ ਪਾਇਆ ਹੈ। ਇਹ ਪੰਜਾਬ ਹੈ, ਪੰਜਾਬ ਪੈਰਾਂ ਥੱਲੇ ਅੱਗ ਬਾਲ ਦੇਗਾ। ਤੁਹਾਨੂੰ ਹੁਣ ਜਾਂਦੇ ਪਤਾ ਨਹੀਂ ਲੱਗਣਾ ਵੀ ਕਿੱਧਰ ਨੂੰ ਗਏ ਆਪਾਂ। ਪੰਜਾਬ ਦੇ ਨਾਲ ਪੰਗਾ ਲਿਆ ਜਿਨ੍ਹਾਂ ਨੇ, ਉਹ ਬਾਹਲੀ ਦੇਰ ਟਿਕੇ ਨਹੀਂ। ਮੋਦੀ ਕੋਲ ਪੁੱਛ ਲਓ, ਅਮਿਤ ਸ਼ਾਹ ਕੋਲ ਪੁੱਛ ਲਓ, ਸਰਕਾਰ ਕੇਂਦਰ 'ਚ ਜਿੱਥੇ ਮਰਜ਼ੀ ਬਣਾ ਜਾਣ, ਪਰ ਪੰਜਾਬ 'ਚ ਪੈਰ ਨਹੀਂ ਲੱਗਣ ਦਿੱਤੇ। ਜਿਸ ਤਰੀਕੇ ਦੇ ਨਾਲ ਐਮਪੀ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਕੈਂਡੀਡੇਟਾਂ ਦਾ ਵਿਰੋਧ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ, ਉਸੇ ਤਰੀਕੇ ਦੇ ਨਾਲ 27 ਦੇ ਵਿੱਚ ਤੁਹਾਡੇ ਐਮਐਲਏ ਦਾ ਵੀ ਵਿਰੋਧ ਕਰਾਂਗੇ ਅਸੀਂ। ਸੋ ਤਕੜੇ ਰਹੋ, ਤਕੜੇ ਰਹੋ ਸਾਰੇ ਕਿਸਾਨ ਆਗੂਆਂ ਨੂੰ। ਮੈਂ ਆਪਣੀ ਜਥੇਬੰਦੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਲੈ ਕੇ ਅਸੀਂ ਪਹੁੰਚਾਂਗੇ। ਜਿਹਨੇ ਠੱਲਣਾ ਠੱਲ ਲਵੇ, ਕੋਈ ਦਿੱਕਤ ਨਹੀਂ ਹੈ। ਔਰ ਸਾਰੇ ਆਗੂਆਂ ਨੂੰ ਕਹਿਣਾ ਵੀ ਜਿੱਥੇ ਵੀ ਕਿਸੇ ਤਰ੍ਹਾਂ ਦਾ ਧੱਕੇਸ਼ਾਹੀ ਕਰਦੀ ਏ, ਸਾਰੇ ਇਕੱਠੇ ਹੋ ਕੇ, ਚਾਹੇ ਕਿਸੇ ਜਥੇਬੰਦੀ ਨੂੰ ਰੋਕਦੇ ਨੇ, ਸਾਰੇ ਜਥੇਬੰਦੀਆਂ ਵਾਲੇ ਇਕੱਠੇ ਹੋ ਕੇ ਜਾਓ, ਜਿੱਥੇ ਸਾਨੂੰ ਵੀ ਲੋੜ ਹੈ ਅਸੀਂ ਵੀ ਜਾਵਾਂਗੇ। ਸੋ ਕੱਲ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ ਅਸੀਂ। ਰੋਕਣਾ ਰੋਕ ਲਓ। ਕੋਈ ਜੇਲ੍ਹਾਂ ਇਹ ਮਰਦਾਂ ਵਾਸਤੇ ਬਣੀਆਂ ਨੇ, ਇਨਸਾਨਾਂ ਵਾਸਤੇ ਬਣੀਆਂ ਨੇ, ਥਾਣੇ ਵੀ ਮਰਦਾਂ ਵਾਸਤੇ ਬਣੇ ਨੇ। ਅਸੀਂ ਭਗਵੰਤ ਮਾਨ ਸਾਹਿਬ ਤੇਰੇ ਥਾਣਿਆਂ ਤੋਂ ਨਹੀਂ ਡਰਦੇ, ਅਸੀਂ ਆਪਦੇ ਹੱਕ ਮੰਗਦੇ ਆਂ। ਆ ਤੂੰ ਕੱਲ ਤਾਂ ਮੁਹਿੰਮ ਛੇੜੀ ਸੀ ਵੀ ਨਸ਼ਾ ਰੋਕਾਂਗੇ, ਨਸ਼ਾ ਰੋਕਾਂਗੇ। ਕਿਹੜਾ ਤੇਰੇ ਕੋਲ ਨਸ਼ਾ ਰੋਕ ਰਿਹਾ? ਹਾਂਜੀ, ਆ ਪੰਜਾਬ ਦੇ ਕਿਸਾਨ ਕਿੱਡੇ ਕੁ ਸਮਗਲਰ ਨੇ, ਨਸ਼ੇ ਦੇ ਸਮਗਲਰ ਨੇ, ਅੱਤਵਾਦੀ ਨੇ, ਜਿਨ੍ਹਾਂ ਨੂੰ 3-3 ਵਜੇ ਤੂੰ ਫੜਨ ਤੇ ਪੁਲਿਸ ਭੇਜਤੀ ਘਰਾਂ ਦੇ ਵਿੱਚ। ਤੇਰੇ ਕੋਲ ਨਸ਼ਾ ਤਾਂ ਰੁਕਿਆ ਨਹੀਂ। ਹਾਂਜੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਤੂੰ ਦਿੱਤਾ ਨਹੀਂ। ਤੇ ਸਾਨੂੰ ਕਿਹਾ ਸੀ ਤੂੰ ਪਿਛਲੀ ਵਾਰ ਜਿਹੜੀ 10-10 ਕਿਲੋ ਕਾਟ ਲੱਗੀ ਕੁਆਂਟਲ ਤੇ ਸਾਡੇ ਝੋਨੇ ਤੇ, ਤੇ ਜਿਹੜੇ ਮੀਟਰ ਜਿਹੜੇ ਲਾਏ ਜਾ ਰਹੇ ਨੇ ਚਿੱਪ ਵਾਲੇ, ਇਹਨਾਂ ਦੇ ਮੁੱਦਿਆਂ ਦੇ ਉੱਤੇ ਹੀ ਸਾਡੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਤੂੰ ਬੇਇੱਜ਼ਤ ਕੀਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਤੈਨੂੰ ਦਿਆਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮਿਲਦੇ ਹਾਂ ਚੰਡੀਗੜ੍ਹ। ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਹੈ, ਆਪਾਂ ਇਕੱਠੇ ਹੋ ਕੇ ਪਹੁੰਚਣਾ ਹੈ। ਸੋ ਜਿਹਨੇ ਰੋਕਣਾ ਰੋਕ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।